ਥੱਲੇ ਛੱਡ ਲੈ ਲਿਫਟ।
ਹਾਂ, ਪਹਿਲਾਂ ਖੋਲ੍ਹਣੀ ਹੈ।
ਥੱਲੇ ਛੱਡ ਕੇ ਖੁੱਲਣਗੇ।
ਥੱਲੇ ਛੱਡ ਕੇ ਖੋਲ ਦਿੰਦਾ। ਆ ਜਾ, ਇੱਧਰ ਨੂੰ ਦਿਖਾ ਦੇ ਮਾੜੀ ਜਿਹੀ। ਅੱਛਾ, ਆਹ ਡੰਡੇ ਜਿਹੇ ਕੱਢਦੇ ਆ, ਹੈਂ?
ਹਾਂਜੀ।
ਕਿਹਨਾਂ ਦੇ ਬਣਵਾਏ ਆ ਇਹ, ਕਿਹਨਾਂ ਵਾਲੇ ਆ? ਇਹ ਹੁੰਜਣ, ਸਰਹੰਦ।
ਆਹ ਮੱਠੀ ਬਣਾਏ ਆ। ਇਹ ਸਾਡੀ ਇੱਕੋ ਦੁਕਾਨ ਹੈ ਸਰਹੰਦ।
ਲਓ ਬਈ, ਤੁਹਾਨੂੰ ਐਡਰੈਸ ਦਿਖਾ ਦਈਏ ਸਾਰਾ। ਇਹ ਹੈਗਾ ਹੁੰਜਣ ਐਗਰੀਕਲਚਰ। ਇਹ ਆ ਬਾਈ 11-15 ਦੇ ਹਲ।
ਇਹ ਹਟਦਾ ਐ ਨਹੀਂ ਛੱਡਦਾ।
ਥੱਲੇ ਛੱਡਦਾ ਥੋੜੀ ਲਿਫਟ, ਹਾਂ। ਇੱਕ ਤਵੀਆਂ ਬਣਵਾਈਆਂ ਹੈ ਕੱਦੂ ਵਾਲੀਆਂ। ਲਓ ਵੀ, ਇਹਨਾਂ ਦੀ ਟੈਸਟਿੰਗ ਲੱਗਿਆ ਕਰਨ ਹੁਣ ਹਲਾਂ ਦੀ 11-15 ਦੇ। ਤੇ ਰੇਟ ਰੂਟ ਦੱਸਦੇ ਆ ਤੁਹਾਨੂੰ, ਬਾਕੀ ਜੋ ਕਮੀਆਂ ਪੇਸ਼ੀਆਂ ਉਹ ਵੀ ਦੂਰ ਕਰਾਂਗੇ ਆਪਾਂ, ਉਹ ਵੀ ਤੁਹਾਨੂੰ ਨਾਲ ਡਿਸਕਸ ਕਰਾਂਗੇ। ਤੇ ਅੱਜ ਹੁਣ 6049 ਨਾਲ ਦੇਖਦੇ ਆ ਚਲਾ ਕੇ। ਲੈ ਪਾ ਦੇ ਪਿੰਨ, ਪਾ ਦੇ, ਪੈ ਜਾਣੀ ਹੈ ਦੇਖ ਤਾਂ। ਚੱਲ ਲੈ ਫੜ ਬੁੱਗੇ, ਆ ਜਾ ਉਰੇ ਨੂੰ। ਮੱਥਾ ਟੇਕ ਪਹਿਲਾਂ, ਚੱਲ ਆ ਜਾ, ਆ ਜਾ ਉਰੇ ਨੂੰ। ਹੁੰਜਣ। ਸੰਗਰੀ ਵਾਲਿਆਂ ਦੇ ਤਾਂ, ਹੋਰਾਂ ਦੇ ਤਾਂ ਅੰਕਲ ਬਹੁਤ ਉੱਪਰ ਚੱਲ ਗਏ ਰੇਟ, ਲੱਖ ਕ੍ਰੋਸ ਕਰ ਗਏ। ਜੇ ਆਪਾਂ ਜੈਕ ਜੁੱਕ ਲਵਾਉਨੇ ਆ, 1 ਲੱਖ ਕ੍ਰੋਸ ਕਰ ਗਏ। ਵਾਹ ਸੱਚੇ ਪਾਤਸ਼ਾਹ ਮਹਾਰਾਜ। ਲੈ ਪਤਾਸਾ ਵੰਡ ਦੇ ਸਾਰਿਆਂ ਨੂੰ ਇੱਕ ਇੱਕ ਹੁਣ। ਕਿੰਨੇ ਪੈਸੇ ਲੱਗ ਗਏ ਹਲਾਂ ਤੇ?
ਪੈਸੇ ਤਾਂ ਲੱਗ ਗਏ 50,000।
ਹਲਾਂ ਤੇ? ਚੱਲ ਹੁਣ ਦੇਖੀਏ 50,000 ਕੀ ਕਹਿੰਦੇ ਆ ਹੁਣ।
ਇਹਦੇ ਨਾਲੇ ਚੱਲਣੇ ਆ ਇਹ ਰੰਗ ਤਾਂ ਹੀ ਇਹਦੇ ਨਾਲ ਦਾ ਕਰਾਇਆ ਹੈ। ਹਾਂ, ਮੈਨੂੰ ਪਤਾ ਤਾਂ। ਐਂ ਕਰਦੇ ਆ, ਉਹ ਖੇਤ 'ਚ ਲੈ ਕੇ ਜਾਂਦੇ ਆ, ਉਰੇ ਨਾ ਪੱਟ ਦੇਣਾ ਖਾਸਾ। ਲਓ ਜੀ, ਜਵਾਨਾਂ ਨੇ ਲਏ ਆ ਨਵੇਂ ਹਲ ਤੇ ਹੁਣ ਚੈੱਕ ਕਰ ਰਹੇ ਆ। ਉੱਥੇ ਚੱਲੇ ਨਹੀਂ ਤੇ ਹੁਣ ਅਸੀਂ ਪਹੁੰਚੇ ਆ ਰੌਣੀ ਕਰੇ ਵੇ ਕਿੱਲੇ 'ਚ, ਹਨਾ? ਤੇ ਹੁਣ ਇੱਥੇ ਦਿਖਾਉਣਾ ਤੁਹਾਨੂੰ ਚੱਲਦੇ ਤੇ ਹਲਾਂ ਦੀ ਪਟਾਈ ਦੇਖੋ। ਜਿਵੇਂ ਮਤਲਬ 15 ਦੇ ਹਲ ਆ ਨਾ।
ਹਾਂ ਜੀ।
ਜੇ ਤੁਸੀਂ ਟਾਇਰ ਕਾਹਤੇ ਨਹੀਂ ਲਵਾਏ ਉਹਨਾਂ ਨੂੰ?
ਸਾਨੂੰ ਦੱਸਿਆ ਨਹੀਂ ਉਹਨੇ ਟਾਇਰ, ਕਹਿੰਦਾ ਲੋੜ ਨਹੀਂ ਟਾਇਰਾਂ ਦੀ।
ਤੇ ਮੋੜ ਤੇ ਦਿਖਾਊਂਗਾ ਤੈਨੂੰ, ਦੇਖੀ ਚੱਲ ਕਰ। ਮੋੜ ਤੇ ਕਿਵੇਂ ਬੈਠਣਗੇ ਇੱਕ ਸਾਈਡ ਤੇ।
ਲਓ ਜੀ, ਪਿੰਡ ਦੇ ਮੋਹਤਬਰ ਬੰਦੇ ਪਹੁੰਚ ਚੁੱਕੇ ਆ। ਪੱਕੇ 36 30 ਵਾਲੇ, 17 ਨੂੰ 28, 17 ਨੂੰ 28। ਹੁਣ ਜਦ ਵੀ ਨਾ ਨਮੂਰੇ 9000, 9016 ਕਿ 1000 ਵੀ 9016 ਹਨਾ।
ਮੂਰੇ 9016। ਨਾ 9000।
ਤੇ ਹਲ ਹੁਣ ਚੈੱਕ ਕਰਨੇ ਲੱਗਾ। ਗੱਭਰੂ ਲਾ ਗੇੜਾ ਯਾਰ, ਆ ਜਾ। ਤੂੰ ਵੀ ਦੇਖ ਚਲਾ ਕੇ ਮੜ ਜਾ। ਲਿਫਟ ਦੋਏ ਲੀਵਰ ਥੱਲੇ ਨੂੰ ਛੱਡੀ, ਡਰਾਫਟ ਥੋੜਾ ਲਾ ਕੇ ਰੱਖੀ ਇਹਦਾ। ਹਾਂ, ਫਾਂਟ ਤਾਂ ਜਾਂਦੀ ਹੈ ਬਹੁਤ ਬੜੀ। ਥੋੜਾ ਅਸਲ 'ਚ ਟਰੈਕਟਰ ਵਜਨ ਭਾਲਦਾ ਹੁਣ, ਤਾਂ ਹੀ ਤੈਨੂੰ ਕਿਹਾ। ਹੁਣ ਕੈਬਨ ਵੀ ਆ ਵੀ ਹਿੱਲਦਾ ਜਿੱਥੇ ਪੈਰਦਾਨ ਵੀ ਜਾਂ ਗੱਭਰੂ ਚੜਦਾ
ਡੈਕ ਦੀ ਵੀਰੇ ਬਾਜ ਬਹੁਤ ਵੱਧ ਗਈ ਪਹਿਲਾਂ ਨਾਲੋਂ।
ਆਪਣੇ ਆਪੇ।
ਹਾਂ, ਨਾ ਨਾ, ਚੱਲ ਚੱਲ ਕੇ ਵਧੀਆ ਹੋ ਗਈ ਹੁਣ, ਬਾਜ ਕਲੀਅਰ ਹੋ ਗਈ।
ਅੱਛਾ,
ਜੇ ਆਪਾਂ ਪਹਿਲਾਂ ਲੈ ਜਾਂਦੇ ਬਾਜ ਵਿੱਚ ਨਾ ਵਧੀਆ ਹੋ ਗਈ।
ਬਾਕੀ ਮਿੱਟੀ ਮਿੱਟੀ ਦੇ ਹਿਸਾਬ ਨਾਲ ਆ ਬਾਈ, ਸਾਡੇ ਉਰੇ ਜਣੀ ਇਸ ਤਰ੍ਹਾਂ ਦਾ ਹੋ ਗਿਆ ਕੰਮ ਵੀ ਉਰੇ ਟਾਇਰਾਂ ਬਿਨਾਂ ਔਖਾ। ਡਾਕਰ ਚ ਕਹਿੰਦੇ ਹੁਣ ਛੋਟੀ ਚਲਾ ਕੇ ਦੇਖਾਂਗੇ।
ਤੇਜ਼ ਕਰ ਲੈ, ਹੋਰ ਕਰ ਲੈ।
ਉਰੇ ਮੰਜੀ ਮੁੰਜੀ ਕਿੱਥੇ ਲੱਗ ਜੂਗੀ?
ਸਾਡੇ ਲੱਗ ਜੂਗੀ
ਤੁਹਾਡੇ ਲੱਗ ਜੂਗੀ। ਇੱਥੇ ਤਾਂ ਫਿਰ ਸਾਨੂੰ ਫਾਲੀ ਛੋਟੇ ਕਰਾਉਣੇ ਪੈਣੇ ਜੇ ਮੰਜੀ ਲਾਉਣੀ ਹੈ।
ਨਾ। 11 ਕਰਕੇ ਦੇਖ ਲੈਂਦੇ ਆ। ਜਦ ਤੱਕ ਬੰਦਾ HOLLAND ਨਹੀਂ ਲਿਆਂਦਾ, ਜਦ ਤੱਕ ਕੁਝ ਕਹਿਣ ਜੋਗਾ ਨਹੀਂ ਹੈ। ਜਦ ਤੱਕ ਦਾ ਮੁਕਾਬਲਾ ਬਰਾਬਰ ਦਾ ਤਾਂ ਖੇਤ 'ਚ ਪਤਾ ਲੱਗੂਗਾ ਵੀ ਕਿਹੜਾ ਵੱਧ ਖਿੱਚਦਾ।
ਨਹੀਂ, ਪ੍ਰੀਤ ਚ ਜ਼ੋਰ ਤਾਂ ਬਹੁਤ ਆ, ਇਹ ਚੱਕੂਗਾ ਡੋਲ ਹੁਣ। ਬੱਲੇ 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 ਬੱਲੇ। ਕਿੱਦਾਂ ਗਮਛੇ ਜੇ ਪਤਾ ਨਹੀਂ ਕਿਉਂ ਲੈ ਲੈਂਦੇ ਆ, ਜਦ ਪਤਾ ਵੀ ਉਲਝਦਾ ਮੈਂ ਇਹਦੇ ਚ।
ਉਹ ਡੋਲ ਪਰ ਤਾਂ ਮੁੰਡਾ ਟਾਇਰ ਲੈ ਕੇ ਮੁੜੂ ਕਿੱਥੇ?
ਇਹਦੇ ਮੁੜਦਾ ਬਹੁਤ ਔਖਾ ਹੈ, ਪਤਾ ਨਹੀਂ ਹਲ ਨਹੀਂ ਮੁੜਨ ਦਿੰਦੇ ਬਈ ਇਹਨੂੰ।
ਹਲ ਨਹੀਂ ਮੁੜਨ ਦਿੰਦੇ, ਕਟਾਈ ਤਾਂ ਬਹੁਤ ਹੈ।
ਇਹਦੇ 11 ਦੇ ਦੇਖ ਲਓ ਕਰਕੇ ਵੀ 11 ਦੇ ਅੱਜ ਤਾਂ ਨਹੀਂ ਭੰਗੜੇ ਪਾਉਂਦੇ ਇਹ।
ਹਾਂ,
ਖੜ ਜਾ, ਆਉਣ ਦੇ ਹਲੇ, ਪਹਿਲਾਂ ਲਾਉਣ ਦੇ ਇੱਕ ਗੇੜਾ ਹੋਰ। ਬਈ ਕਹਿ ਲੱਖੀ, ਜ਼ੋਰ ਬਹੁਤ ਆ ਟਰੈਕਟਰ 'ਚ। ਸੜਦੀ ਇੰਜਣ ਦਬਾ ਦੇ ਲੈ ਕਿਵੇਂ ਗੂੰਜਦੀ ਆ।
ਹਲੇ ਕਹਿੰਦਾ ਟਰਬੋ ਲਵਾਉਣਾ ਹੈ।
ਹਜੇ ਕਹਿੰਦੇ ਟਰਬੋ ਲਵਾਉਣਾ, ਮੈਂ ਇਹ ਤਾਂ ਪਹਿਲੇ ਹੀ ਨਹੀਂ ਮਾਣ ਹੈਗਾ।
ਅੱਜ 36 ਦਿਨਾਂ ਦਾ ਮੁਕਾਬਲਾ ਚਾਹੀਦਾ ਇਹਦਾ।
ਹਾਂ, ਉੱਥੇ ਤਾਂ ਲੋਟ ਨਹੀਂ ਆਏ ਜਮਾਂ ਹੀ ਕੈੜਾ ਤਾਂ ਫਿਰ ਡੱਕ ਉਹਦੇ ਤੇ ਅਸੀਂ ਲੈ ਮਾ ਚਾ ਰੋਣੀ ਕਰੇ ਵੇ ਇੱਥੇ।
ਲੱਗੇ ਵੇ ਤਾਂ ਬਹੁਤ ਹੈ। ਆ ਤਾਂ ਬਸ ਸਾਡੇ ਇਹ ਤੋਂ ਵੱਧ ਨਹੀਂ ਲੱਗਣੇ ਆ। ਇਹ ਜੋ ਮਰਜ਼ੀ ਹਲ ਜਿੱਥੋਂ ਮਰਜ਼ੀ ਆ ਜਾਣ, ਚਾਹੇ 10 ਕੁਇੰਟਲ ਦੇ ਆ ਜਾਣ, ਇਹ ਤੋਂ ਥੱਲੇ ਜਾਣੇ ਹੀ ਨਹੀਂ ਹਲ। ਅੱਛਾ, ਕੋਈ ਤਹਿ ਤੋੜ ਜੇ ਚਲਾ ਕੇ ਦਿਖਾ ਦੇਵੇ ਉਰੇ, ਮਤਲਬ ਇਹ ਨਹੀਂ ਚੱਲ ਜੂਗਾ ਉਰੇ। ਪਾਣੀ ਪੀ ਲੈਂਦੇ ਆ, ਪਾਣੀ। ਲਓ ਜੀ, ਕਹਿੰਦੇ ਗੁਰਜੋਤ ਬੈਂਸ ਗੱਭਰੂ ਗੁੱਸਾ ਖਾ ਗਿਆ। ਕਿੱਦੀ ਨਾ ਕਰ ਲੈ ਬੰਦ 2 ਮਿੰਟ। ਕੰਟਰੋਲ ਲਾ ਲੈ, ਕੰਟਰੋਲ। ਅਸਲ 'ਚ ਵਹਾਈ ਹੁੰਦੀ ਉਹ ਟਿਕਵੀਂ ਉਹਦੇ ਪਰ ਹੈ, ਬਹੁਤਾ ਓਵਰ ਨਹੀਂ ਭਜਾ ਸਕਦੇ ਆਪਾਂ ਇਹ ਹਲਾਂ ਨਾਲ। ਦੂਆ ਮੀਡੀਅਮ ਲਾਇਆ ਹੋਊਗਾ ਇਹਨੇ।
ਪਹਿਲਾ ਹਾਈ, ਪਹਿਲਾ।
ਗੱਭਰੂ ਓਏ।
ਪਹਿਲਾ ਹਾਈ ਲਾ।
ਕਿਹੜਾ ਗੇਅਰ ਆ? ਕਿਹੜਾ ਗੇਅਰ ਤਾਂ?
ਪਹਿਲਾ ਹਾਈ ਲਾ।
ਆ ਕਿਹੜਾ ਲਾ ਲਿਆ ਹੁਣ? ਹਾਂ, ਉਹੀ ਚੀਜ਼ ਆ ਵੀ ਓਵਰ ਸਪੀਡ ਤੇ ਫਿਰ ਟੱਪਦੇ ਆ, ਟਾਇਰ ਭਾਲਦੇ ਆ ਅਸਲ 'ਚ। ਇਹ ਤਾਂ ਹੀ ਬਈ ਅੱਜ ਟ੍ਰਾਇਲ ਵਾਸਤੇ ਚੱਲ ਰਿਹਾ ਕੰਮ ਇਹ ਵੀ ਇਹਨੂੰ ਟਾਇਰ ਲਵਾਈਏ ਜਾਂ ਨਾ ਲਵਾਈਏ।
ਦੂਆ ਹਾਈ ਪਾਈ।
ਉਹਨੂੰ ਤਾਂ ਦੂਏ 'ਚ ਵੀ ਚਲਾ ਮਰ ਜਾ, ਉਹਦਾ ਦੂਏ 'ਚ ਵੀ ਚੱਲ ਗਿਆ ਤਾਂ ਉਹ।
ਦੂਆ ਹਾਈ, ਦੂਆ ਹਾਈ, ਦੂਆ ਹਾਈ ਪਾ।
ਅਸੀਂ ਪਾੜ ਪਾੜ ਕੱਢਿਆ ਉਹਦੇ ਨਾਲ।
ਉਹ ਦੂਏ ਚ ਵੀ ਚਲਾਉਂਦਾ।
ਪਹਿਲੇ ਹਾਈ 'ਚ ਰੱਖ ਲੈ, ਹਿਸਾਬ ਨਾਲ ਕੰਟਰੋਲ ਲਾ ਲੈ, ਬਹੁਤਾ ਡੂੰਘਾ ਨਾ ਵੱਟ।
ਗੱਭਰੂ। ਆਪਣਾ ਵੀਡੀਓ। ਦੂਏ ਹਾਈ ਚ ਖਿੱਚਦਾ ਉਹ।
ਵੀਰੇ, ਚਾਹੇ ਚਾਰ ਟਾਪ ਤੇ ਤਾਂ ਇਹਨੂੰ ਵੀ ਪਾ ਲਾ।
ਪ੍ਰੀਤ ਵਾਲੇ ਬੰਦੇ ਦੇਖੋ, ਪਾਰਟੀ ਚੱਲ ਰਹੀ ਹੈ ਬੰਦੇ ਦੀ, ਹੈਂ।
ਪਾਰਟੀ ਵੀ ਆਪਾਂ ਨੇ ਕਰੀ ਆ।
ਘੁੱਗਾ ਜੀ।
ਥੱਲੇ ਤਾਂ ਲਾਉਂਦੇ ਨਹੀਂ।
ਤੁਹਾਡੀ ਸਿਓਟੀ 'ਚ ਚੱਲੀ ਜਾਣਾ ਘੁੱਗੇ ਇਹ, ਤੁਹਾਡੀ ਸਿਓਟੀ ਚੱਲੀ ਜਾਣੇ। ਜਾਂ ਡਾਕਰ ਚੂਲੇ ਲੋਟ ਆ ਗਿਆ ਕੰਮ, ਨਾਲੇ ਇੰਨੀ ਆਪਾਂ ਓਵਰ ਸਪੀਡ ਤਾਂ ਭਜਾਉਣਾ ਨਹੀਂ ਐਡਾ ਬੜਾ ਆਪਾਂ ਨੇ ਸੰਦ ਪਾ ਕੇ। ਜੇ ਆਪਾਂ ਕਹੀਏ ਵੀ ਦੂਏ ਹਾਈ 'ਚ, ਤੀਏ ਹਾਈ 'ਚ ਭਜਾਉਣੇ, ਇਹ ਤਾਂ ਅੱਜ ਆਪਾਂ ਨੇ ਸ਼ੁਗਲ ਮੇਲਾ ਜਿਹਾ ਕਰਿਆ ਇੱਥੇ, ਹਨਾ। ਹਾਂ, ਬਾਕੀ ਖੇਤ ਵੀ ਠੀਕ ਤਾਂ ਬੱਤ ਜੇ 'ਚ ਤਾਂ, ਜੇ ਕਿਤੇ ਸੁੱਕਾ ਹੁੰਦਾ ਉੱਥੇ ਜ਼ਿਆਦਾ ਥੋੜਾ ਜਿਹਾ ਗਰੀਸ ਕਰਿਆ ਨਾ। ਸਿਓਟੀ ਤੁਹਾਡੇ ਤਾਂ ਚਾਹੇ ਸੁੱਕੀ ਪਾ ਲਾ, ਜਿਵੇਂ ਮਰਜ਼ੀ ਪਾ ਲਾ, ਨਿਆਰਾ ਪੂਰਾ, ਹਨਾ।
ਉਹ ਹਲ ਜ਼ੋਰ ਕੇ ਠੀਕ ਲਵਾਨੇ ਆ।
ਨਾ ਠੀਕ ਹੈ, ਬਹੁਤਾ ਭਾਰੇ ਵੀ ਨਹੀਂ ਹੈਗੇ। ਹਾਂ, ਬਹੁਤੇ ਭਾਰੇ ਵੀ ਦਿੱਕਤ ਕਰਦੇ ਆ, ਉਹੀ ਥੱਲੇ ਲੰਘੀ ਜਾਂਦੇ ਆ ਫਿਰ ਉਹ। ਚਲੋ ਠੀਕ।
ਮੂੰਹ ਨਹੀਂ ਚੱਕਿਆ ਜਾਂਦਾ।
ਪਾ ਲਓ ਬੁੱਗੇ ਫਿਰ, ਪਾ ਲਓ ਹਲ।